ਪੰਜਾਬ ਰੈਵਨਿਊ ਅਫਸਰਸ ਐਸੋਸੀਏਸ਼ਨ ਵੱਲੋਂ ਜੋ ਰਜਿਸਟਰਾਰਸ ਦਾ ਕੰਮ ਜਿਹੜਾ, ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਹੈ, ਉਹ ਛੱਡਿਆ ਗਿਆ ਹੈ। ਉਹਨੂੰ ਵੇਖਦੇ ਹੋਏ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ, ਇਸ ਲਈ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ total 11 Sub Registrar and Joint Sub Registrar office ਜਿਹੜੇ ਨੇ, ਉਹਨਾਂ ਦੇ ਵਿੱਚ ਅਸੀਂ ਬਦਲਵੇਂ ਪ੍ਰਬੰਧ ਕੀਤੇ ਨੇ। ਸਮੂਹ ਜਿਹੜੇ ਪੀਸੀਐਸ ਆਫੀਸਰਸ ਨੇ ਜ਼ਿਲ੍ਹਾ ਸੰਗਰੂਰ ਦੇ, ਉਹਨਾਂ ਨੂੰ ਅਸੀਂ ਬਤੌਰ ਸਬ ਰਜਿਸਟਰਾਰ ਔਰ ਜੁਆਇੰਟ ਸਬ ਰਜਿਸਟਰਾਰ ਦੀਆਂ ਡਿਊਟੀਆਂ ਜਿਹੜੀਆਂ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਫੀਲਡ ਕਾਨੂੰਗੋ ਔਰ ਸੀਨੀਅਰ ਸਹਾਇਕ ਔਰ ਸੁਪਰਡੈਂਟ, ਜਿਨ੍ਹਾਂ ਨੇ ਨਾਇਬ ਤਹਿਸੀਲਦਾਰ ਦੇ ਜਿਹੜੇ ਪੇਪਰ ਨੇ ਉਹ ਪਾਸ ਕੀਤੇ ਹੋਏ ਨੇ ਪ੍ਰਮੋਸ਼ਨ ਦੇ ਲਈ, ਉਹਨਾਂ ਨੂੰ ਵੀ ਅਸੀਂ ਜਿਹੜੀਆਂ ਹੈ ਉਹ ਜੁਆਇੰਟ ਸਬ ਰਜਿਸਟਰਾਰ ਔਰ ਸਬ ਰਜਿਸਟਰਾਰ ਦੀਆਂ ਪਾਵਰਾਂ ਦਿੱਤੀਆਂ ਨੇ, ਤਾਂ ਕਿ ਕਿਤੇ ਵੀ ਰਜਿਸਟਰੀ ਦਾ ਕੰਮ ਜਿਹੜਾ ਉਹ ਅੜੇ ਨਾ ਔਰ ਲੋਕਾਂ ਨੂੰ ਜਿਹੜਾ ਹੈ ਕੋਈ ਮੁਸ਼ਕਲ ਨਾ ਆਵੇ। ਔਰ ਇਹ ਸਾਰੇ ਆਫੀਸਰ ਜਿਹੜੇ ਨੇ, ਇਹਨਾਂ ਨੂੰ ਤੁਰੰਤ ਜਿਹੜਾ ਹੈ ਆਰਡਰ ਕਰਕੇ ਅਸੀਂ ਆਪੋ ਆਪਣੀ ਡਿਊਟੀ ਵਾਲੀ ਥਾਂ ਉੱਪਰ ਹਾਜ਼ਰ ਹੋਣ ਲਈ ਹਦਾਇਤ ਕਰਤੀ ਹੈ। ਕਿਤੇ ਵੀ ਸੰਗਰੂਰ ਦੀ ਸਬ ਰਜਿਸਟਰਾਰ, ਜੁਆਇੰਟ ਸਬ ਰਜਿਸਟਰਾਰ ਜਿਹੜੀ ਆਫਿਸ ਹੈ, ਉਹਨਾਂ ਵਿੱਚ ਰਜਿਸਟ੍ਰੇਸ਼ਨ ਕਰਾਉਣ ਵਾਲਿਆਂ ਨੂੰ, ਆਉਣ ਵਾਲਿਆਂ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ, ਉਹਨਾਂ ਦੀ ਰਜਿਸਟਰੀਆਂ ਭੁਗਤਣਗੀਆਂ। ਧੰਨਵਾਦ।